ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ ਅੱਠਵਾਂ ਭਾਗ ਪੜ੍ਹਾਂਗੇ। ਮਨੀ ਸਿੰਘ ਥੋ ਸੰਤ ਸੁਜਾਨ, ਜਤੀ ਸਤੀ ਔ ਧਿਆਨੀ ਮਾਨ। ਤੁਮ ਬੰਦ ਬੰਦ ਕੋ ਜਾਣਤ ਨਾਹੀ, ਮੈਂ ਬੰਦ ਬੰਦ ਨਿਜ ਦੇਉ ਬਤਾਈ। ਗੁਰਸਿੱਖਾਂ ਵਿੱਚ ਸਰਬੋਤਮ, ਭਗਤਾਂ ਵਿੱਚ ਪ੍ਰਥਮ ਤੇ ਸ਼ਹਾਦਤਾਂ ਦੀ ਜੇ ਆਖਰ ਦੇਖਣੀ ਹੋਵੇ ਤਾਂ ਭਾਈ ਮਨੀ ਸਿੰਘ ਦੇ ਦਰਸ਼ਨ ਕਰੋ। ਜਦ ਉਹਨਾਂ ਦੇਹ ਧਰਮ ਦੇ ਅਰਥ ਲਾਈ ਤਾਂ ਖੰਡਾਂ ਬ੍ਰਹਿਮੰਡਾਂ ਵਿੱਚ ਜੈ ਜੈਕਾਰ ਹੋਈ। ਜਦ ਉਹਨਾਂ ਗਿਆਨ ਖੜਗ ਨਾਲ ਕੂੜ ਦਾ ਨਾਸ ਕੀਤਾ ਤਾਂ ਗੁਰਸਿੱਖਾਂ ਵਿੱਚ ਪ੍ਰਸੰਨਤਾ ਫੈਲੀ ਤੇ ਦੁਸ਼ਟਾਂ ਦੀ ਭ੍ਰਿਸ਼ਟਤਾ ਜੱਗ ਵਿੱਚ ਉਜਾਗਰ ਹੋ ਗਈ। ਭਾਈ ਮਨੀ ਸਿੰਘ ਸਮਾਨ ਨਾ ਕੋਈ ਰਾਜਾ ਹੈ, ਨਾ ਸੇਵਕ। ਜੇ ਤੁਸੀਂ ਗੁਰਸਿੱਖੀ ਮੰਜ਼ਿਲ ਨੂੰ ਛੂਹਣਾ ਚਾਹੁੰਦੇ ਹੋ ਤਾਂ ਭਾਈ ਮਨੀ ਸਿੰਘ ਜੈਸੀ ਕਰਨੀ ਕਮਾ ਕੇ ਦਿਖਾਓ। ਭਾਈ ਮਨੀ ਸਿੰਘ ਨੇ ਆਪਣਾ ਬਚਨ ਪਾਲਿਆ ਤੇ ਦ੍ਰਿੜਤਾ ਨਾਲ ਸ਼ਹਾਦਤ ਪ੍ਰਾਪਤ ਕੀਤੀ। ਇਸੇ ਲਈ ਨਖਾਸ ਚੌਂਕ ਵਿੱਚ ਅੱਜ ਉੱਡਣੇ ਘੋੜੇ ਨਿਸ਼ਾਨ ਨਗਾਰਿਆਂ ਸਮੇਤ ਉਹਨਾਂ ਨੂੰ ਲੈਣ ਲਈ ਆਏ। ਘੱਟ ਨਹੀਂ ਸਨ ਉਹ ਸਿੰਘ ਵੀ ਜਿਨ੍ਹਾਂ ਨੂੰ ਭਾਈ ਸਾਹਿਬ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਵੀ ਨਮਸਕਾਰ ਕਰਕੇ ਹੱਸਦਿਆਂ ਹੱਸਦਿਆਂ ਚਰਖੜੀਆਂ ਪ੍ਰਵਾਨ ਕੀਤੀਆਂ। ਇਹ ਹਨ ਉਸ ਵਕਤ ਦੇ ਇੱਕ ਭੱਟ ਦੇ ਵਾਕ, ਜੋ ਉਸ ਨੇ ਭਾਈ ਮਨੀ ਸਿੰਘ ਨੂੰ ਸ਼ਹੀਦ ਹੁੰਦਿਆਂ ਦੇਖ ਕੇ ਕਹੇ ਸਨ। ਦੋਵੇਂ ਹੱਥ ਜੋੜ ਕੇ ਸਿਰ ਨਿਵਾਇਆ ਕਰੋ ਜਦੋਂ ਵੀ ਭਾਈ ਮਨੀ ਸਿੰਘ ਦਾ ਨਾਮ ਲੈਂਦੇ ਹੋ। ਸਿਦਕ, ਦ੍ਰਿੜਤਾ ਤੇ ਸ਼ਹਾਦਤ ਵਿੱਚ ਭਾਈ ਮਨੀ ਸਿੰਘ ਨੂੰ ਅੱਜ ਤੱਕ ਕੋਈ ਨਹੀਂ ਪਛਾੜ ਸਕਿਆ ਤੇ ਨਾ ਹੀ ਕਦੇ ਕੋਈ ਪਛਾੜ ਸਕੇਗਾ। ਕਹਿੰਦੇ ਨੇ ਕਿ ਸ਼ਹੀਦ ਸਿੰਘ ਆਪ ਪਾਲਕੀਆਂ ਲੈ ਕੇ ਆਏ ਸਨ ਭਾਈ ਮਨੀ ਸਿੰਘ ਨੂੰ ਲੈਣ ਲਈ। ਨਗਾਰੇ ਵਜਾਉਂਦੇ ਹੋਏ ਸਿੰਘ ਬਾਣੀ ਦਾ ਜਾਪ ਕਰਦੇ ਭਾਈ ਸਾਹਿਬ ਨੂੰ ਧਰਤੀ ਤੋਂ ਲੈ ਕੇ ਵਿਦਾ ਹੋਏ। ਸੱਚੀ ਦਰਗਾਹ ਵਿੱਚ ਭਾਈ ਸਾਹਿਬ ਸ਼ਹੀਦਾਂ ਦੇ ਸਰਦਾਰ ਕਹਾਏ ਤੇ ਉਹਨਾਂ ਨੂੰ ਸਾਹਿਬਜ਼ਾਦਿਆਂ ਦੇ ਡਿਉਢੀਦਾਰ ਨਿਯੁਕਤ ਕੀਤਾ ਗਿਆ। ਵਾਹ, ਸਾਡੇ ਇਕੱਠਿਆਂ ਦੇ ਮੂੰਹੋਂ ਨਿਕਲਿਆ। ਸਾਖੀ ਇਉਂ ਤੁਰਦੀ ਹੈ। ਭਾਈ ਮਨੀ ਸਿੰਘ ਉਹਨਾਂ ਕੁਝ ਚੁਣਵੇਂ ਗੁਰਸਿੱਖਾਂ ਵਿੱਚੋਂ ਸਨ ਜਿਨ੍ਹਾਂ ਨੂੰ ਕਲਗੀਧਰ ਮਹਾਰਾਜ ਦੇ ਬਾਟਿਆਂ ਵਿੱਚੋਂ ਬਚਿਆ ਹੋਇਆ ਭੋਜਨ ਖਾਣ ਦਾ ਅਵਸਰ ਮਿਲਦਾ ਸੀ। ਭਾਵ ਜਿਨ੍ਹਾਂ ਬਰਤਨਾਂ ਵਿੱਚ ਮਹਾਰਾਜ ਭੋਜਨ ਕਰਕੇ ਛੱਡਦੇ ਸਨ, ਭਾਈ ਮਨੀ ਸਿੰਘ ਬਚਿਆ ਹੋਇਆ ਉਹ ਭੋਜਨ ਛਕ ਲੈਂਦੇ ਸਨ। ਇਹੀ ਕਾਰਨ ਸੀ ਕਿ ਹਠ, ਜਪ, ਤਪ ਵਿੱਚ ਉਹਨਾਂ ਦਾ ਕੋਈ ਸਾਨੀ ਨਹੀਂ ਸੀ। ਜਿਸ ਨੇ ਕਲਗੀਧਰ ਜੀਆਂ ਦੇ ਬਰਤਨਾਂ ਵਿੱਚ ਛਕ ਲਿਆ, ਉਹ ਕੋਈ ਆਮ ਕਿਵੇਂ ਹੋ ਸਕਦਾ ਸੀ? ਭਾਈ ਮਨੀ ਸਿੰਘ ਨੂੰ ਮਾਤਾ ਸੁੰਦਰੀ ਜੀ ਨੇ ਦਿੱਲੀ ਤੋਂ ਅੰਮ੍ਰਿਤਸਰ ਸਾਹਿਬ ਭੇਜਿਆ।
ਤੁਸੀਂ ਭਾਈ ਜੀ ਜਾ ਕੇ ਅੰਮ੍ਰਿਤਸਰ ਸਾਹਿਬ ਦੀ ਸੇਵਾ ਸੰਭਾਲੋ, ਕਥਾ ਕੀਰਤਨ ਦੇ ਪ੍ਰਵਾਹ ਚਲਾਓ, ਖਾਲਸੇ ਦੇ ਦੇਗਾਂ ਲੰਗਰਾਂ ਦਾ ਸੁਚੱਜਾ ਪ੍ਰਬੰਧ ਕਰੋ। ਜਿੰਨਾ ਵੀ ਚੜ੍ਹਾਵਾ ਪਟਨੇ ਭੇਜਿਆ ਜਾਂਦਾ ਹੈ, ਸਾਰਾ ਤੁਸੀਂ ਅੰਮ੍ਰਿਤਸਰ ਹੀ ਰੱਖੋ ਤੇ ਖਾਲਸੇ ਦੀ ਟਹਿਲ ਸੇਵਾ ਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਵਰਤੋ। ਸਤਿਗੁਰਾਂ ਦਾ ਫੁਰਮਾਨ ਹੈ, ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਸੁਹਾਤ ਨ ਜੀ ਕੋ। ਦਾਨ ਦਿਓ ਇਨਹੀ ਕੋ ਭਲੋ, ਅਰ ਆਨ ਕੋ ਦਾਨ ਨ ਲਾਗਤ ਨੀਕੋ। ਆਗੈ ਫਲੈ ਇਨਹੀ ਕੋ ਦਿਓ, ਜਗ ਮੈਂ ਜਸ ਔਰ ਦਿਓ ਸਭ ਫੀਕੋ। ਮੋ ਗ੍ਰਹਿ ਮੈਂ ਤਨ ਤੇ ਮਨ ਤੇ ਸਿਰ ਲਉ ਧਨ ਹੈ ਸਭ ਇਨਹੀ ਕੋ। ਸਿੱਖ ਸੰਗਤਾਂ ਵੀ ਸਾਰਾ ਦਾਨ ਖਾਲਸੇ ਨੂੰ ਭੇਟ ਕਰਨ। ਹੋਰ ਕਿਤੇ ਭੇਜਿਆ ਗਿਆ ਦਸਵੰਧ ਲੇਖੇ ਨਹੀਂ ਪਵੇਗਾ। ਹੋਰ ਕਿਤੇ ਕੀਤੀ ਗਈ ਸੇਵਾ ਦਾ ਫਲ ਖਾਲਸੇ ਦੀ ਸੇਵਾ ਦੇ ਤੁੱਲ ਨਹੀਂ ਹੋਵੇਗਾ। ਮਾਤਾ ਜੀ ਨੇ ਭਾਈ ਮਨੀ ਸਿੰਘ ਨੂੰ ਹੁਕਮਨਾਮਾ ਵੀ ਬਖਸ਼ਿਆ, ਜਿਸ ਵਿੱਚ ਗੁਰਸਿੱਖਾਂ ਨੂੰ ਦਸਵੰਧ ਤੇ ਹੋਰ ਸਭ ਸੇਵਾ ਖਾਲਸੇ ਨੂੰ ਭੇਟ ਕਰਨ ਦੀ ਤਾਕੀਦ ਕੀਤੀ। ਦਰਬਾਰ ਸਾਹਿਬ ਦੀ ਸੇਵਾ ਸੰਭਾਲਦਿਆਂ ਹੀ ਭਾਈ ਮਨੀ ਸਿੰਘ ਨੇ ਸਿੱਖਾਂ ਨੂੰ ਗੁਰਸਿੱਖੀ ਦ੍ਰਿੜ ਕਰਵਾਉਣ ਲਈ ਗੁਰਬਾਣੀ ਤੇ ਗੁਰ ਇਤਿਹਾਸ ਦੀ ਕਥਾ ਪ੍ਰਾਰੰਭ ਕੀਤੀ। ਗੁਰਮਤਿ ਤੇ ਮਨਮਤ ਦੇ ਭੇਦ ਸੰਗਤਾਂ ਅੱਗੇ ਖੋਲ੍ਹੇ। ਮਨਮਤੀਆਂ ਨੂੰ ਅਕਾਲ ਬੁੰਗੇ ਤੋਂ ਤਨਖਾਹ ਲਾਈ ਜਾਣ ਲੱਗੀ। ਨੀਲੇ ਨਿਸ਼ਾਨਾਂ ਦੀ ਓਟ ਹੇਠ ਇਕੱਠੇ ਹੋਏ ਪੰਥ ਨੇ ਜਦ ਵੀ ਗੁਰਮਤਾ ਜਾਂ ਕੋਈ ਵੱਡਾ ਫੈਸਲਾ ਕੀਤਾ ਤਾਂ ਭਾਈ ਮਨੀ ਸਿੰਘ ਜੀ ਨੂੰ ਜ਼ਰੂਰ ਵਿਚਾਲੇ ਬਿਠਾਇਆ ਜਾਂਦਾ ਤੇ ਉਹਨਾਂ ਦੀ ਵਡਮੁੱਲੀ ਸਲਾਹ ਵੀ ਲਈ ਜਾਂਦੀ। ਭਾਈ ਮਨੀ ਸਿੰਘ ਦਾ ਰੁਤਬਾ ਪੰਥ ਵਿੱਚ ਬਹੁਤ ਉੱਚਾ ਹੋ ਗਿਆ। ਭਾਈ ਤਾਰਾ ਸਿੰਘ ਵਾਂ, ਨਵਾਬ ਕਪੂਰ ਸਿੰਘ, ਬਾਬਾ ਗੁਰਬਖਸ਼ ਸਿੰਘ ਜਿਹੇ ਸੂਰਬੀਰ ਸਿੰਘਾਂ ਨੇ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਸਿੱਖ ਭਾਈ ਸਾਹਿਬ ਦੇ ਦਰਸ਼ਨ ਮਾਤਰ ਕਰਨੇ ਹੀ ਆਪਣੇ ਧੰਨ ਭਾਗ ਸਮਝਣ ਲੱਗੇ। ਤੇ ਇਹ ਰੁਤਬਾ ਭਾਈ ਮਨੀ ਸਿੰਘ ਨੇ ਸਿੱਖੀ ਸੇਵਾ ਦੀ ਘਾਲ ਕਮਾਈ ਨਾਲ ਕਮਾਇਆ ਸੀ। ਭਾਈ ਬੱਲੂ ਜੀ ਛੇਵੇਂ ਪਾਤਸ਼ਾਹ ਦੇ ਅਨੰਨ ਸਿੱਖ ਸੇਵਕ ਸਨ। ਉਹਨਾਂ ਆਪਣਾ ਸਿਰ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ ਸੀ। ਮਹਾਰਾਜ ਦੀ ਕਰਤਾਰਪੁਰ ਜੰਗ ਵੇਲੇ ਭਾਈ ਬੱਲੂ ਜੀ ਨੇ ਆਪਣਾ ਬਰਛਾ ਮੁਰਤਜ਼ਾ ਖਾਨ ਦੀ ਦੇਹ ਵਿੱਚ ਪਰੋ ਦਿੱਤਾ ਸੀ। ਇਹ ਉਹੀ ਮੁਰਤਜ਼ਾ ਖਾਨ ਸੀ ਜੋ ਪੰਜਵੇਂ ਪਾਤਸ਼ਾਹ ਪਰਤੱਖ ਹਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗ੍ਰਿਫਤਾਰ ਕਰਕੇ ਚੰਦੂ ਦੇ ਘਰੇ ਲੈ ਕੇ ਗਿਆ ਸੀ। ਇਸ ਨੂੰ ਸੋਧਣ ਦੀ ਸੇਵਾ ਮਹਾਰਾਜ ਜੀਆਂ ਨੇ ਭਾਈ ਬੱਲੂ ਜੀ ਨੂੰ ਬਖਸ਼ੀ। ਭਾਈ ਬੱਲੂ ਜੀ ਦੇ 12 ਪੁੱਤਰਾਂ ਵਿੱਚ ਇੱਕ ਸਨ ਭਾਈ ਮਾਈ ਦਾਸ ਜੀ। ਭਾਈ ਮਾਈ ਦਾਸ ਜੀ ਦਾ ਰੁਤਬਾ ਪੰਥ ਵਿੱਚ ਏਡਾ ਉੱਚਾ ਹੈ ਕਿ ਉਹਨਾਂ ਆਪਣੇ 12 ਵਿੱਚੋਂ 11 ਪੁੱਤਰ ਗੁਰੂ ਦੇ ਲੇਖੇ ਲਾ ਦਿੱਤੇ। ਉਹਨਾਂ 11 ਸ਼ਹੀਦ ਪੁੱਤਰਾਂ ਵਿੱਚੋਂ ਭਾਈ ਮਨੀ ਸਿੰਘ ਜੀ ਵੀ ਇੱਕ ਸਨ।
ਤੇ ਬਾਕੀ ਸ਼ਹੀਦ ਕੌਣ ਸਨ? ਦਰਬਾਰਾ ਸਿੰਘ ਬਹੁਤ ਉਤਸੁਕਤਾ ਨਾਲ ਬੋਲਿਆ। ਬਾਕੀ 11 ਸੁਣੋ ਫਿਰ। ਭਾਈ ਦਿਆਲਾ ਜੀ ਚਾਂਦਨੀ ਚੌਂਕ ਵਿੱਚ ਨੌਵੇਂ ਸਤਿਗੁਰਾਂ ਨਾਲ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤੇ ਗਏ। ਲਹਿਣਾ ਸਿੰਘ ਗੁਲੇਰ ਵਿਖੇ, ਹਠੀ ਚੰਦ ਭੰਗਾਣੀ ਜੰਗ ਵਿੱਚ, ਸੋਹਣ ਚੰਦ ਨਦੌਣ ਜੰਗ, ਦਾਨ ਸਿੰਘ ਚਮਕੌਰ ਸਾਹਿਬ, ਰਾਏ ਸਿੰਘ ਖਿਦਰਾਣੇ ਦੀ ਢਾਬ, ਮਾਨ ਸਿੰਘ ਚਿਤੌੜਗੜ੍ਹ, ਜੇਠਾ ਸਿੰਘ ਤੇ ਰੂਪ ਸਿੰਘ ਆਲੋਵਾਲ ਸ਼ਹੀਦ ਹੋਏ। ਭਾਈ ਸਾਹਿਬ ਦੇ ਇੱਕ ਭਰਾ ਭਾਈ ਜਗਤ ਸਿੰਘ ਲਾਹੌਰ ਵਿੱਚ ਭਾਈ ਮਨੀ ਸਿੰਘ ਦੇ ਨਾਲ ਹੀ ਸ਼ਹੀਦ ਕੀਤੇ ਗਏ। ਵਾਹਿਗੁਰੂ, ਦਰਬਾਰਾ ਸਿੰਘ ਸਮੇਤ ਸਾਡੇ ਦੋਹਾਂ ਦੇ ਮੂੰਹੋਂ ਵੀ ਨਿਕਲਿਆ। ਅੱਗੇ ਸੁਣੋ। ਭਾਈ ਮਨੀ ਸਿੰਘ ਦੇ 10 ਪੁੱਤਰ ਹੋਏ। ਉਹਨਾਂ ਵਿੱਚੋਂ 7 ਸ਼ਹੀਦ ਹੋਏ। ਭਾਈ ਬਚਿੱਤਰ ਸਿੰਘ ਕਲਗੀਧਰ ਮਹਾਰਾਜ ਦੇ ਚੁਣਿੰਦਾ 25 ਯੋਧਿਆਂ ਵਿੱਚੋਂ ਇੱਕ ਸਨ ਤੇ ਸਦਾ ਮਹਾਰਾਜ ਦੇ ਆਸਣ ਦੇ ਨਜ਼ਦੀਕ ਰਹਿੰਦੇ ਸਨ। ਕਹਿੰਦੇ ਨੇ ਕਿ ਜਦੋਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਦੀਵਾਨ ਵਿੱਚ ਦਾਖਲ ਹੁੰਦੇ ਤਾਂ ਭਾਈ ਬਚਿੱਤਰ ਸਿੰਘ ਦੀਆਂ ਮੁੱਛਾਂ ਆਪਣੇ ਆਪ ਕੁੰਡੀਆਂ ਹੋ ਜਾਂਦੀਆਂ। ਜਦ ਜਸਵਾਰਾਂ ਦਾ ਸ਼ਰਾਬ ਨਾਲ ਰੱਜਿਆ ਹਾਥੀ ਕਿਲ੍ਹੇ ਵੱਲ ਵਧ ਰਿਹਾ ਸੀ ਤਾਂ ਸਤਿਗੁਰਾਂ ਨੇ ਮੁਸਕਰਾਉਂਦੇ ਹੋਇਆਂ ਭਾਈ ਬਚਿੱਤਰ ਸਿੰਘ ਵੱਲ ਤੱਕਿਆ ਤੇ ਬੋਲੇ, ਕੀ ਨਜ਼ਰ ਆਉਂਦਾ ਹੈ ਪੁੱਤਰ? ਮਹਾਰਾਜ, ਪਹਾੜੀਆਂ ਦਾ ਕੱਟਾ ਆਉਂਦਾ ਹੈ, ਹੁਣੇ ਮਾਰ ਕੇ ਤੁਹਾਡੇ ਚਰਨਾਂ ਵਿੱਚ ਲੈ ਕੇ ਆਉਂਦਾ ਹਾਂ। ਭਾਈ ਬਚਿੱਤਰ ਸਿੰਘ ਝੱਟ ਬੋਲੇ। ਮਹਾਰਾਜ ਮੁਸਕਰਾਏ ਤੇ ਬੋਲੇ, ਸਾਡਾ ਸ਼ੇਰ ਲੜੇਗਾ ਜਸਵਾਰਾਂ ਦੇ ਹਾਥੀ ਨਾਲ। ਤੇ ਥਾਪੜੇ ਸਮੇਤ ਇੱਕ ਨਾਗਣੀ ਬਰਛਾ ਵੀ ਭਾਈ ਬਚਿੱਤਰ ਸਿੰਘ ਨੂੰ ਦਿੱਤਾ। ਇਹ ਹਾਥੀ ਨੂੰ ਕੱਟਾ ਕਿਉਂ ਕਹਿ ਰਿਹਾ ਹੈ? ਇੱਕ ਮੁਗਲ ਸੂਹੀਏ ਨੇ ਦੂਜੇ ਨੂੰ ਪੁੱਛਿਆ। ਜਦੋਂ ਗੁਰੂ ਸਿਰ ਤੇ ਹੱਥ ਰੱਖ ਦੇਵੇ ਤਾਂ ਹਾਥੀ ਕੱਟੇ ਹੀ ਜਾਪਦੇ ਹਨ। ਦੂਜਾ ਸੂਹੀਆ ਬਿਲਕੁਲ ਸੱਚ ਕਹਿ ਗਿਆ ਸੀ। ਗੁਰੂ ਕੇ ਲਾਲ ਭਾਈ ਬਚਿੱਤਰ ਸਿੰਘ ਨੇ ਘੋੜੇ ਤੇ ਖਲੋ ਕੇ ਮਸਤੇ ਹਾਥੀ ਦੇ ਸਿਰ ਵਿੱਚ ਐਸੀ ਨਾਗਣੀ ਮਾਰੀ ਕਿ ਸੱਤਾਂ ਤਵੀਆਂ ਨੂੰ ਪਾਰ ਕਰ ਗਈ ਤੇ ਲਹੂ ਦੀ ਪਰਨਾਲੇ ਜਿਹੀ ਧਾਰ ਹਾਥੀ ਦੇ ਮੱਥੇ ਵਿੱਚੋਂ ਵਹਿ ਤੁਰੀ। ਸਾਰੀ ਪੀਤੀ ਹੋਈ ਲਹਿ ਗਈ ਤੇ ਹਾਥੀ ਪਿਛਾਂਹ ਨੂੰ ਭੱਜਿਆ। ਗੁਰੂ ਦੇ ਸ਼ੇਰਾਂ ਦਾ ਮੁਕਾਬਲਾ ਕਰਨ ਆਏ ਕੁੰਚਰ ਨੇ ਆਪਣੀ ਹੀ ਫੌਜ ਕੁਚਲ ਕੇ ਮਾਰ ਦਿੱਤੀ। ਪਹਾੜੀਆਂ ਵਿੱਚ ਅੱਜ ਤੱਕ ਵੀ ਇੱਕ ਅਖਾਣ ਮਸ਼ਹੂਰ ਹੈ। ਜਦ ਉਹਨਾਂ ਦਾ ਕੋਈ ਬੱਚਾ ਜਾਂ ਨੌਜਵਾਨ ਘਰ ਦਾ ਹੀ ਨੁਕਸਾਨ ਕਰਨ ਲੱਗ ਜਾਵੇ ਤਾਂ ਕਹਿੰਦੇ ਹਨ, ਇਹ ਤਾਂ ਜਸਵਾਰਾਂ ਦਾ ਹਾਥੀ ਬਣ ਗਿਆ।
ਐਸੇ ਹੁੰਦੇ ਨੇ ਯੋਧਿਆਂ ਦੇ ਵਾਰ ਕਿ ਦੁਸ਼ਮਣ ਮੁਹਾਵਰਿਆਂ ਵਿੱਚ ਵੀ ਯਾਦ ਰੱਖਦੇ ਹਨ। ਭਾਈ ਬਚਿੱਤਰ ਸਿੰਘ ਸ਼ਾਹੀ ਲਸ਼ਕਰਾਂ ਨਾਲ ਲੜਦੇ ਹੋਏ ਕੋਟਲਾ ਨਿਹੰਗ ਖਾਂ ਵਿਖੇ ਸ਼ਹੀਦ ਹੋਏ। ਸ਼ਰਾਬੀ ਹਾਥੀਆਂ ਦੀ ਤਾਕਤ ਵਿੱਚ ਹੰਕਾਰੇ ਹੋਏ ਕੇਸਰੀ ਚੰਦ ਨੇ ਜਦ ਐਲਾਨ ਕੀਤਾ ਕਿ ਉਹ ਮਹਾਰਾਜ ਦੇ ਸਿਰ ਲੈ ਕੇ ਜਾਏਗਾ, ਤਾਂ ਭਾਈ ਉਦੇ ਸਿੰਘ ਦਾ ਲਹੂ ਉਬਾਲੇ ਮਾਰਨ ਲੱਗਾ। ਉਹਨਾਂ ਨੇ ਸਤਿਗੁਰਾਂ ਤੋਂ ਆਗਿਆ ਮੰਗੀ, "ਥਾਪੜਾ ਦਿਓ ਮਹਾਰਾਜ, ਕੇਸਰੀ ਚੰਦ ਦਾ ਸਿਰ ਲਿਆ ਕੇ ਤੁਹਾਡੇ ਚਰਨਾਂ ਵਿੱਚ ਭੇਟ ਕਰਾਂਗਾ।" ਸੱਚੇ ਪਾਤਸ਼ਾਹ ਨੇ ਭਾਈ ਉਦੇ ਸਿੰਘ ਨੂੰ ਆਪਣਾ ਖਾਸ ਕਿਰਪਾ ਬਰਛਾ ਵੀ ਦਿੱਤਾ ਤੇ ਉਹ ਭਾਈ ਬਚਿੱਤਰ ਸਿੰਘ ਦੇ ਮਗਰੇ ਹੋ ਤੁਰਿਆ। ਭਾਈ ਬਚਿੱਤਰ ਸਿੰਘ ਨੇ ਮਸਤੇ ਹਾਥੀ ਦਾ ਮੱਥਾ ਪਾੜ ਕੇ ਘੋੜਾ ਪਿਛਾਂਹ ਮੋੜ ਦਿੱਤਾ ਤੇ ਭਾਈ ਉਦੇ ਸਿੰਘ ਨੇ ਕੇਸਰੀ ਚੰਦ ਨੂੰ ਜਾ ਵੰਗਾਰਿਆ। ਮਹਾਰਾਜ ਤਾਂ ਉਹ ਸ਼ਹਿਨਸ਼ਾਹ ਨੇ ਕੇਸਰੀ ਚੰਦ, ਜਿਨ੍ਹਾਂ ਅੱਗੇ ਅਕਾਲ ਪੁਰਖ ਵੀ ਆਪ ਬੇਨਤੀ ਕਰਦਾ ਹੈ ਕਿ ਕਿਰਪਾ ਕਰਕੇ ਧਰਤੀ ਤੋਂ ਪਾਪਾਂ ਦਾ ਭਾਰ ਘਟਾਉਣ ਲਈ ਅਵਤਾਰ ਲਓ, ਤੇ ਮਹਾਰਾਜ ਅੱਗੋਂ ਅਕਾਲ ਪੁਰਖ ਜੀ ਨੂੰ ਵੀ ਕਹਿ ਦਿੰਦੇ ਹਨ। ਚਿਤਿ ਨ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸਤਰ ਪ੍ਰਭ ਚਰਨਨ ਮੈਂ। ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੈ ਇਹ ਲੋਕ ਪਠਾਇਓ। ਉਹਨਾਂ ਦਾ ਸੀਸ ਤੇਰੇ ਜਿਹੇ ਗੀਧੇ ਦੇ ਤਾਂ ਕੀ, ਬ੍ਰਹਿਮੰਡ ਦੇ ਸਰਬੱਤ ਯੋਧੇ ਇਕੱਠੇ ਹੋ ਕੇ ਆ ਜਾਣ, ਉਹਨਾਂ ਦੀ ਪਹੁੰਚ ਤੋਂ ਵੀ ਬਾਹਰ ਹੈ। ਸੋ ਤੂੰ ਐਂ ਕਰ, ਹਿੰਮਤ ਹੈ ਤਾਂ ਮਹਾਰਾਜ ਦੇ ਚਰਨਾਂ ਦੇ ਸੇਵਕ ਮੇਰੇ ਜਿਹੇ ਇੱਕ ਸਿੱਖ ਦਾ ਸਿਰ ਹੀ ਆ ਕੇ ਲੈ ਜਾ। ਭਾਈ ਉਦੇ ਸਿੰਘ ਦੇ ਇਹ ਬੋਲ ਸੁਣ ਕੇ ਕੇਸਰੀ ਚੰਦ ਸਗੋਂ ਹੋਰ ਪਿਛਾਂਹ ਨੂੰ ਹੋ ਗਿਆ, ਪਰ ਉਦੇ ਸਿੰਘ ਤਾਂ ਮਹਾਰਾਜ ਅੱਗੇ ਬਚਨ ਕਰ ਆਇਆ ਸੀ, ਸੋ ਲੱਖਾਂ ਕਰੋੜਾਂ ਦੀ ਗਿਣਤੀ ਉਸ ਨੂੰ ਕਿੱਥੋਂ ਰੋਕ ਸਕਦੀ ਸੀ। ਰੋਹ ਵਿੱਚ ਆ ਕੇ ਉਦੇ ਸਿੰਘ ਨੇ ਐਸਾ ਵਾਰ ਕੀਤਾ ਕਿ ਅਗਲੇ ਕੁਝ ਪਲਾਂ ਵਿੱਚ ਹੀ ਹੰਕਾਰੇ ਹੋਏ ਕੇਸਰੀ ਚੰਦ ਦਾ ਸਿਰ ਅਨੰਦਪੁਰ ਦੀਆਂ ਧੂੜਾਂ ਨੂੰ ਨਮਸਕਾਰ ਕਰ ਰਿਹਾ ਸੀ। ਮਹਾਰਾਜ ਦੀਆਂ ਫੌਜਾਂ ਦਾ ਜਰਨੈਲ ਭਾਈ ਉਦੇ ਸਿੰਘ ਸ਼ਾਹੀ ਟਿੱਬੀ ਉੱਤੇ 4.5 ਘੰਟੇ 10 ਲੱਖ ਫੌਜਾਂ ਦਾ ਮੁਕਾਬਲਾ ਕਰਦੇ ਹੋਏ ਸ਼ਹੀਦ ਹੋਇਆ। ਭਾਈ ਮਨੀ ਸਿੰਘ ਦੇ ਬਾਕੀ ਪੁੱਤਰਾਂ ਵਿੱਚੋਂ ਅਨਿਕ ਸਿੰਘ, ਅਜਬ ਸਿੰਘ ਤੇ ਅਜਾਇਬ ਸਿੰਘ ਨੇ ਚਮਕੌਰ ਦੀ ਜੰਗ ਵਿੱਚ ਜੂਝ ਕੇ ਸ਼ਹੀਦੀ ਪਾਈ। ਦੋ ਪੁੱਤਰਾਂ ਚਿੱਤਰ ਸਿੰਘ ਤੇ ਗੁਰਬਖਸ਼ ਸਿੰਘ ਲਾਹੌਰ ਵਿੱਚ ਭਾਈ ਮਨੀ ਸਿੰਘ ਨਾਲ ਹੀ ਸ਼ਹੀਦ ਹੋਏ। ਰਹਿਤਨਾਮੇ ਦਾ ਲਿਖਾਰੀ ਭਾਈ ਦੇਸਾ ਸਿੰਘ ਵੀ ਭਾਈ ਮਨੀ ਸਿੰਘ ਦਾ ਪੁੱਤਰ ਸੀ। ਧੰਨ ਧੰਨ ਭਾਈ ਮਨੀ ਸਿੰਘ ਜੀ, ਬੋਲਿਆ ਤਾਂ ਇੰਦਰਜੀਤ, ਪਰ ਹੱਥ ਸਾਡੇ ਸਭ ਦੇ ਜੁੜ ਗਏ।
ਹਜੇ ਹੋਰ ਸੁਣੋ, ਬਾਬਾ ਭੰਗੂ ਬੋਲਿਆ ਤੇ ਸਾਡੀ ਹੈਰਾਨੀ ਦੀ ਹੱਦ ਨਾ ਰਹੀ। ਪਰਿਵਾਰ ਦੇ ਹੋਰ ਵੀ ਜੀਅ ਸ਼ਹੀਦ ਹੋਏ? ਪਤਾ ਨਹੀਂ ਸਾਡੇ ਵਿੱਚੋਂ ਕੀਹਦੇ ਮੂੰਹੋਂ ਨਿਕਲਿਆ। ਭਾਈ ਮਨੀ ਸਿੰਘ ਦੇ ਕਈ ਪੋਤਰੇ ਵੀ ਪੰਥ ਲੇਖੇ ਆਪਣੀਆਂ ਦੇਹਾਂ ਲਾ ਗਏ। ਉਹਨਾਂ ਬਾਰੇ ਸੁਣੋ। ਬਾਬਾ ਬੰਦਾ ਸਿੰਘ ਨਾਲ ਮਿਲ ਕੇ ਜੰਗਾਂ ਵਿੱਚ ਜੂਝਦਿਆਂ ਸ਼ਹੀਦ ਭਾਈ ਚਿੱਤਰ ਸਿੰਘ ਦੇ ਪੁੱਤਰ ਕੇਸੋ ਸਿੰਘ ਬਿਲਾਸਪੁਰ ਸ਼ਹੀਦ ਹੋਏ ਤੇ ਸੈਣਾ ਸਿੰਘ ਸਢੌਰੇ ਦੀ ਜੰਗ ਵਿੱਚ। ਹਾਠੂ ਸਿੰਘ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਤੋਂ ਕਈ ਸਾਲ ਬਾਅਦ ਸਰਹੰਦ ਵਿੱਚ ਸ਼ਹੀਦੀ ਪਾ ਗਏ। ਸ਼ਹੀਦ ਭਾਈ ਬਚਿੱਤਰ ਸਿੰਘ ਦੇ ਦੋ ਪੁੱਤਰਾਂ ਵਿੱਚੋਂ ਭਾਈ ਸੰਗਰਾਮ ਸਿੰਘ ਚੱਪੜਚਿੜੀ ਦੇ ਮੈਦਾਨ ਵਿੱਚ ਸ਼ਹੀਦ ਹੋਏ ਤੇ ਭਾਈ ਰਾਮ ਸਿੰਘ ਫਰਖਸ਼ੀਰ ਬਾਦਸ਼ਾਹ ਦੁਆਰਾ ਬਾਬਾ ਬੰਦਾ ਸਿੰਘ ਸਮੇਤ ਦਿੱਲੀ ਵਿੱਚ ਸ਼ਹੀਦ ਕੀਤੇ ਸਿੰਘਾਂ ਵਿੱਚ ਸ਼ਾਮਲ ਸਨ। ਭਾਈ ਉਦੇ ਸਿੰਘ ਦੇ ਸੱਤ ਪੁੱਤਰਾਂ ਵਿੱਚੋਂ ਪੰਜ ਨੇ ਸ਼ਹਾਦਤ ਪ੍ਰਾਪਤ ਕੀਤੀ। ਮਹਿਬੂਬ ਸਿੰਘ ਤੇ ਫਤਿਹ ਸਿੰਘ ਚੱਪੜਚਿੜੀ, ਬਾਘ ਸਿੰਘ ਬਿਲਾਸਪੁਰ, ਅਲਬੇਲ ਸਿੰਘ ਤੇ ਮੋਹਰ ਸਿੰਘ ਨੇ ਸਢੌਰੇ ਦੀ ਜੰਗ ਵਿੱਚ ਸ਼ਹਾਦਤ ਨੂੰ ਗਲਵੱਕੜੀ ਪਾਈ। 30 ਦੇ ਲਗਭਗ ਜੀਆਂ ਨੇ ਸ਼ਹੀਦੀ ਪ੍ਰਾਪਤ ਕੀਤੀ। ਕਥਾ ਦੇ ਵੱਸ ਵਿੱਚ ਵੀ ਕਿੱਥੇ ਕਿਸੇ ਐਸੇ ਪਰਿਵਾਰ ਬਾਰੇ ਸਾਰਾ ਦੱਸ ਸਕਣਾ। ਕਥਾ ਦੀਆਂ ਅੱਖਾਂ ਵੀ ਤਾਂ ਕਦੇ-ਕਦਾਈਂ ਨਮ ਹੋ ਸਕਦੀਆਂ ਹਨ। ਨਮ ਅੱਖਾਂ ਨਾਲ ਕਥਾ ਸਾਰਾ ਸੱਚ ਕਿੱਥੇ ਦੇਖ ਸਕਦੀ ਹੈ। ਜੇ ਭਾਈ ਮਨੀ ਸਿੰਘ ਜੀ ਦੇ ਸਾਕ ਸੰਬੰਧੀਆਂ ਦਾ ਲੇਖਾ ਜੋਖਾ ਕਰਨਾ ਹੋਵੇ, ਜਿਵੇਂ ਭਾਈ ਸਾਹਿਬ ਦੇ ਦਾਦੇ ਦੇ ਭਰਾ ਭਾਈ ਨਾਨੂ ਜੀ, ਭਾਈ ਸਾਹਿਬ ਦੇ ਸਹੁਰੇ ਭਾਈ ਲੱਖੀ ਸ਼ਾਹ ਵਣਜਾਰਾ ਦਾ ਪਰਿਵਾਰ, ਤਾਂ ਗਿਣਤੀ ਪਤਾ ਨਹੀਂ ਕਿੱਥੇ ਦੀ ਕਿੱਥੇ ਚਲੀ ਜਾਵੇ। ਤੇ ਕਥਾ ਸੱਚਮੁੱਚ ਅੱਖਾਂ ਭਰ ਆਈ। ਇਹੋ ਕਥਾ ਦੀ ਸ਼ਹਾਦਤਾਂ ਨੂੰ ਸ਼ਰਧਾਂਜਲੀ ਹੈ ਸ਼ਾਇਦ। ਫੇਰ 13 ਸਾਲ ਦੇ ਸਨ ਭਾਈ ਮਨੀ ਸਿੰਘ ਜੀ, ਜਦ ਉਹਨਾਂ ਦੇ ਪਿਤਾ ਭਾਈ ਮਾਈ ਦਾਸ ਉਹਨਾਂ ਨੂੰ ਸਤਿਗੁਰੂ ਸ੍ਰੀ ਹਰਿ ਰਾਏ ਸਾਹਿਬ ਜੀ ਦੇ ਦਰਸ਼ਨਾਂ ਲਈ ਕੀਰਤਪੁਰ ਸਾਹਿਬ ਲੈ ਕੇ ਆਏ। ਮਹਾਰਾਜ ਦੇ ਚਰਨ ਸਪਰਸ਼ ਕਰਦਿਆਂ ਹੀ ਭਾਈ ਮਨੀ ਸਿੰਘ ਨੇ ਜਾਣ ਲਿਆ ਕਿ ਉਹਨਾਂ ਦਾ ਆਦਿ ਅੰਤ ਇਹੋ ਹੈ। ਗੁਰੂ ਹਰਿ ਰਾਏ ਜੀ ਦੇ ਸਨਮੁਖ ਐਸਾ ਬੈਠੇ ਕਿ ਮੁੜ ਸ਼ਹਾਦਤ ਤੀਕ ਨਹੀਂ ਉੱਠੇ। ਸਤਿਗੁਰਾਂ ਕੋਲ 2200 ਘੋੜਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਟੁਕੜੀ ਦੀ ਕਮਾਨ ਭਾਈ ਮਨੀ ਸਿੰਘ ਨੂੰ ਦਿੱਤੀ ਗਈ। ਰਾਜਾ ਜੈ ਸਿੰਘ ਦੇ ਸੱਦੇ ਤੇ ਜਦ ਗੁਰੂ ਹਰਕ੍ਰਿਸ਼ਨ ਜੀ ਦਿੱਲੀ ਗਏ ਤਾਂ ਭਾਈ ਮਨੀ ਸਿੰਘ ਵੀ ਉਹਨਾਂ ਦੇ ਨਾਲ ਸਨ। ਚੇਚਕ ਦੇ ਮਰੀਜ਼ਾਂ ਦੀ ਸਾਰੀ ਪੀੜ ਤੇ ਬਿਮਾਰੀ ਆਪਣੇ ਸਰੀਰ ਤੇ ਲੈਣ ਮਗਰੋਂ ਜਦ ਮਹਾਰਾਜ ਅਸ਼ਟਮ ਬਲਬੀਰਾ ਨੇ ਬੋਲ ਉਚਾਰੇ, "ਬਾਬਾ ਬਕਾਲੇ", ਤਾਂ ਭਾਈ ਮਨੀ ਸਿੰਘ ਮਾਤਾ ਸੁਲੱਖਣੀ ਜੀ ਨਾਲ ਬਕਾਲੇ ਆ ਗਏ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਸੇਵਾ ਵਿੱਚ ਰਹਿੰਦਿਆਂ ਭਾਈ ਮਨੀ ਸਿੰਘ ਜੀ ਉਹਨਾਂ ਨਾਲ ਪ੍ਰਚਾਰ ਦੌਰਿਆਂ ਉੱਤੇ ਵੀ ਜਾਂਦੇ ਰਹੇ।
ਦਿੱਲੀ ਦੇ ਚਾਂਦਨੀ ਚੌਂਕ ਵਿੱਚ ਵਾਪਰੇ ਮਹਾਨ ਵਰਤਾਰੇ ਮਗਰੋਂ ਭਾਈ ਮਨੀ ਸਿੰਘ ਜੀ ਦੇ ਸਹੁਰੇ ਭਾਈ ਲੱਖੀ ਸ਼ਾਹ ਜੀ ਵੱਲੋਂ ਮਹਾਰਾਜ ਦੇ ਧੜ ਦਾ ਸਸਕਾਰ ਆਪਣੇ ਘਰ ਨੂੰ ਸੇਜ ਬਣਾ ਕੇ ਕੀਤਾ ਗਿਆ। ਭਾਈ ਮਨੀ ਸਿੰਘ ਜੀ ਦੇ ਭਰਾ ਭਾਈ ਦਿਆਲਾ ਸਿੰਘ ਜੀ ਵੀ ਨੌਵੇਂ ਮਹਾਰਾਜ ਨਾਲ ਦਿੱਲੀ ਸ਼ਹੀਦ ਹੋਏ, ਜਿੱਥੇ ਉਹਨਾਂ ਨਫ਼ਰਤਾਂ ਦੀ ਬਲਦੀ ਅੱਗ ਨੂੰ ਉਬਲਦੀ ਦੇਗ ਵਿੱਚ ਬੈਠ ਕੇ ਕੁਝ ਸ਼ਾਂਤ ਕੀਤਾ। ਨੌਵੇਂ ਸਤਿਗੁਰਾਂ ਨੇ ਜਦ ਦਿੱਲੀ ਦੇ ਸਿਰ ਆਪਣੇ ਸਰੀਰ ਦਾ ਠੀਕਰਾ ਫੋੜਿਆ, ਤਦੋਂ ਭਾਈ ਮਨੀ ਸਿੰਘ ਕਲਗੀਧਰ ਜੀਆਂ ਦੀ ਸੇਵਾ ਵਿੱਚ ਮੌਜੂਦ ਸਨ। 13 ਸਾਲ ਦੀ ਦੁਨਿਆਵੀ ਉਮਰ ਵਿੱਚ ਸੱਤਵੇਂ ਪਾਤਸ਼ਾਹ ਦੇ ਲੰਗਰਾਂ ਵਿੱਚ ਸੇਵਾ ਕਰਨ ਵਾਲਾ ਬਾਲ ਮਨੀ ਰਾਮ ਅੱਜ 35 ਸਾਲ ਦੀ ਉਮਰ ਵਿੱਚ ਆਉਂਦਿਆਂ ਗੁਰਮਤਿ ਦਾ ਧੁਰੰਧਰ ਦੀਵਾਨ ਤੇ ਗਿਆਨੀ ਭਾਈ ਮਨੀ ਸਿੰਘ ਬਣ ਚੁੱਕਾ ਸੀ। ਆਯੂ 35 ਬਰਖ ਕੀ ਮਨੀ ਸਿੰਘ ਕੀ ਆਏ, ਲਿਖੈ ਲਿਖਾਏ ਪੋਥੀਆਂ ਮਨ ਮਹਿ ਬਹੁ ਉਤਸਾਏ। ਜਦ ਦਸਮ ਪਾਤਸ਼ਾਹ ਨੇ ਧੀਰਮੱਲੀਆਂ ਪਾਸੋਂ ਆਦਿ ਬੀੜ ਦੀ ਮੰਗ ਕੀਤੀ ਤਾਂ ਕਿ ਨੌਵੇਂ ਪਾਤਸ਼ਾਹ ਦੀ ਬਾਣੀ ਸ਼ਾਮਲ ਕਰ ਬੀੜ ਨੂੰ ਅੰਤਮ ਰੂਪ ਦੇ ਕੇ ਸੰਪੂਰਨ ਕੀਤਾ ਜਾ ਸਕੇ, ਤਾਂ ਧੀਰਮੱਲੀਆਂ ਨੇ ਨਾਂਹ ਕਰ ਦਿੱਤੀ। ਕਲਗੀਧਰ ਸੁਆਮੀ ਜੀ ਨੇ ਸਿੱਖਾਂ ਤੇ ਉਪਕਾਰ ਕਰਦਿਆਂ ਸੰਪੂਰਨ ਬਾਣੀ ਆਪਣੇ ਮੁਖਾਰਬੰਦ ਤੋਂ ਦੁਬਾਰਾ ਉਚਾਰਨ ਕੀਤੀ ਤੇ ਇੱਕ ਨਵੀਂ ਬੀੜ ਤਿਆਰ ਕਰਵਾਈ, ਜਿਸ ਨੂੰ ਦਮਦਮੀ ਬੀੜ ਕਿਹਾ ਗਿਆ। ਜਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੇ ਸਾਰੀ ਬਾਣੀ ਭਾਈ ਗੁਰਦਾਸ ਜੀ ਤੋਂ ਲਿਖਵਾਈ ਸੀ, ਉਸੇ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਨੇ ਇਹ ਸੇਵਾ ਭਾਈ ਮਨੀ ਸਿੰਘ ਜੀ ਤੋਂ ਕਰਵਾਈ। ਇਸ ਕਾਰਜ ਵਿੱਚ ਬਾਬਾ ਦੀਪ ਸਿੰਘ ਜੀ ਸ਼ਹੀਦ ਵੱਲੋਂ ਵੀ ਭਾਈ ਮਨੀ ਸਿੰਘ ਦੀ ਬਹੁਮੁੱਲੀ ਸਹਾਇਤਾ ਕੀਤੀ ਗਈ। ਬਾਜਾਂ ਵਾਲੇ ਸਤਿਗੁਰਾਂ ਨੇ ਸੰਪੂਰਨ ਬਾਣੀ ਦੀ ਕਥਾ ਵੀ ਆਪਣੇ ਮੁਖੋਂ ਸੰਗਤਾਂ ਨੂੰ ਸਰਵਣ ਕਰਵਾਈ, ਜਿਸ ਨੂੰ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਜੀ ਨੇ ਇੱਕ ਮਨ ਇੱਕ ਚਿੱਤ ਹੋ ਕੇ ਸੁਣਿਆ। ਐਸੀ ਇਕਾਗਰਤਾ ਦੇਖਦਿਆਂ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਤੁਸਾਂ ਐਸਾ ਗੁਰਸਿੱਖੀ ਜੀਵਨ ਜਿਉਣਾ ਹੈ ਜੋ ਸਿੱਖਾਂ ਲਈ ਮਿਸਾਲੀ ਹੋ ਨਿਬੜੇਗਾ। ਗੁਰਬਾਣੀ ਲਿਖਣ, ਗਾਵਣ ਤੇ ਕਥਾ ਦੀ ਐਸੀ ਪ੍ਰੇਰਨਾ ਤੁਸੀਂ ਪੰਥ ਵਿੱਚ ਪੈਦਾ ਕਰੋਗੇ ਕਿ ਤੁਹਾਡੇ ਤੋਂ ਟਕਸਾਲਾਂ ਸੰਪਰਦਾਵਾਂ ਸ਼ੁਰੂ ਹੋਣਗੀਆਂ। ਰੁੱਖ ਰੂਪੀ ਇਸ ਪੰਥ ਦੀਆਂ ਕਈ ਸ਼ਾਖਾਵਾਂ ਤੁਹਾਡੇ ਤੋਂ ਗਿਆਨ ਲੈ ਕੇ ਫੁੱਟਣਗੀਆਂ। ਮਹਾਰਾਜ ਨੇ ਹੀ ਬਾਬਾ ਦੀਪ ਸਿੰਘ ਜੀ ਨੂੰ ਗੁਰੂ ਕੀ ਕਾਸ਼ੀ ਰਹਿ ਕੇ ਪਾਵਨ ਬੀੜਾਂ ਲਿਖਣ ਲਿਖਵਾਉਣ ਤੇ ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਵਿਖੇ ਇਹ ਸੇਵਾ ਕਰਨ ਦੀ ਜ਼ਿੰਮੇਵਾਰੀ ਸੌਂਪੀ।
ਬਾਣੀ ਲਿਖਣ ਦੀ ਸੇਵਾ ਕਰਦਿਆਂ ਹੀ ਭਾਈ ਮਨੀ ਸਿੰਘ ਜੀ ਦੇ ਮਨ ਵਿੱਚ ਫੁਰਨਾ ਆਇਆ ਤੇ ਉਹਨਾਂ ਨੇ ਸਿੱਖ ਸੰਗਤਾਂ ਦੇ ਸੁੱਖ ਲਈ ਬਾਣੀ ਦੀਆਂ ਵੱਖ-ਵੱਖ ਪੋਥੀਆਂ ਬਣਾ ਦਿੱਤੀਆਂ। ਨਿਤਨੇਮ ਪੰਜ ਗ੍ਰੰਥੀ, ਦੱਖਣੀ ਓਅੰਕਾਰ, ਸਿੱਧ ਗੋਸ਼ਟ, 52 ਅੱਖਰੀ, 22 ਵਾਰਾਂ, ਭਗਤ ਬਾਣੀ ਦੀਆਂ ਪੋਥੀਆਂ ਤਿਆਰ ਕਰ ਦਿੱਤੀਆਂ। ਉਹਨਾਂ ਆਦਿ ਗ੍ਰੰਥ ਸਾਹਿਬ ਦੀ ਬਾਣੀ ਦੀ ਤਰਤੀਬ ਵੀ ਕੁਝ ਹਿਲਾ ਦਿੱਤੀ ਤੇ ਬਾਣੀ ਨੂੰ ਰਾਗ ਆਧਾਰਿਤ ਦੀ ਥਾਂ ਗੁਰੂ ਪਾਤਸ਼ਾਹੀਆਂ ਦੇ ਕਾਲ ਅਨੁਸਾਰੀ ਕਰ ਦਿੱਤੀ। ਨਾਲ ਹੀ ਉਹਨਾਂ ਨੇ ਆਦਿ ਗ੍ਰੰਥ ਸਾਹਿਬ ਤੇ ਦਸਮ ਗ੍ਰੰਥ ਸਾਹਿਬ ਦੀ ਵੀ ਇੱਕ ਬੀੜ ਕਰ ਦਿੱਤੀ। ਭਾਈ ਸਾਹਿਬ ਦੇ ਇਹਨਾਂ ਕਾਰਜਾਂ ਤੇ ਪੰਥ ਉਹਨਾਂ ਨਾਲ ਕੁਝ ਨਾਰਾਜ਼ ਹੋ ਗਿਆ। ਕੁਝ ਸਿੰਘਾਂ ਨੇ ਗਿਲੇ ਰੂਪੀ ਇਹ ਬੋਲ ਬੋਲੇ, ਭਾਈ ਮਨੀ ਸਿੰਘ ਜੀ, ਜਿਵੇਂ ਤੁਸੀਂ ਮਹਾਰਾਜ ਦੀ ਬਾਣੀ ਦੇ ਅੰਗ ਹਿਲਾਏ ਨੇ ਤੇ ਬਾਣੀ ਵੱਖ-ਵੱਖ ਪੋਥੀਆਂ ਵਿੱਚ ਕਰ ਦਿੱਤੀ ਹੈ, ਉਸੇ ਤਰ੍ਹਾਂ ਤੁਹਾਡੇ ਅੰਗ ਸਰੀਰ ਨਾਲੋਂ ਜੁਦਾ ਕੀਤੇ ਜਾਣਗੇ। ਪੰਥ ਦੇ ਸਹਿ ਸੁਭਾਏ ਕਹੇ ਇਹ ਬੋਲ ਭਾਈ ਮਨੀ ਸਿੰਘ ਜੀ ਨੇ ਸਿਰ ਮੱਥੇ ਲੈ ਲਏ। ਉਹਨਾਂ ਸਿਰ ਝੁਕਾਉਂਦਿਆਂ ਪੰਥ ਅੱਗੇ ਬੇਨਤੀ ਕੀਤੀ, ਮੇਰੇ ਵੱਡੇ ਭਾਗ ਹੋਣਗੇ ਜੇ ਮੈਂ ਪੰਥ ਦੇ ਮੇਰੇ ਲਈ ਕਹੇ ਬੋਲਾਂ ਨੂੰ ਆਪਣੀ ਦੇਹ ਤੇ ਹੰਢਾ ਸਕਾਂ। ਮੈਂ ਖਿੜੇ ਮੱਥੇ ਸੱਤ ਬਚਨ ਕਹਿ ਕੇ ਇਹਨਾਂ ਨੂੰ ਸਵੀਕਾਰਦਾ ਹਾਂ, ਪਰ ਇੱਕ ਬੇਨਤੀ ਖਾਲਸਾ ਜੀ ਅੱਗੇ ਜ਼ਰੂਰ ਕਰਨੀ ਚਾਹੁੰਦਾ ਹਾਂ। ਇਹ ਕਹਿੰਦਿਆਂ ਅਕਾਲ ਬੁੰਗੇ ਤੇ ਬੈਠੇ ਭਾਈ ਮਨੀ ਸਿੰਘ ਹੱਥ ਜੋੜਦਿਆਂ ਖੜ੍ਹੇ ਹੋ ਗਏ ਕਿ ਸਰਵ ਸਮਰੱਥ ਖਾਲਸਾ ਪੰਥ ਮੈਨੂੰ ਬਖਸ਼ ਲਵੇ ਤੇ ਮੇਰੇ ਲਈ ਇੰਨਾ ਕੁ ਅਰਦਾਸ ਸਤਿਗੁਰਾਂ ਦੇ ਚਰਨਾਂ ਤੇ ਕਰ ਦੇਵੇ ਕਿ ਪੰਥ ਤੇ ਮੇਰੀ ਝੋਲੀ ਪਾਏ ਇਹਨਾਂ ਬਚਨਾਂ ਨੂੰ ਪਾਲਦਿਆਂ ਹੋਇਆਂ ਮੇਰੇ ਮੂੰਹੋਂ ਇੱਕ ਵਾਰ ਵੀ ਹਾਏ ਨਾ ਨਿਕਲੇ। ਮੇਰੀ ਦੇਹ ਤੁਰਕਾਂ ਸਿਰ ਲੱਗੇ ਤੇ ਬੰਦ-ਬੰਦ ਕਟਵਾਉਂਦਿਆਂ ਹੋਇਆਂ ਮੇਰੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭ ਜਾਵੇ। ਖਾਲਸਾ ਜੀ, ਇਹ ਇੱਕ ਦੇਹ ਵਿਚਾਰੀ ਕੀ ਸ਼ੈਅ ਹੈ? ਪੰਥ ਦੇ ਬਚਨਾਂ ਉੱਤੋਂ ਅਜਿਹੀਆਂ ਲੱਖਾਂ ਦੇਹਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਹਨ। ਦੇਹ ਤਾਂ ਆਉਣੀ ਜਾਣੀ ਹੈ, ਸਿੱਖੀ ਕਰਮਾਂ ਨਾਲ ਮਿਲਦੀ ਹੈ। ਬਸ ਇੰਨੀ ਜੋਦੜੀ ਹੈ ਖਾਲਸੇ ਅੱਗੇ ਕਿ ਮੇਰੀ ਸਿੱਖੀ ਪਾਰ ਚੜ੍ਹ ਜਾਣ ਦੀ ਅਰਦਾਸ ਕਰ ਦੇਵੇ। ਭਾਈ ਮਨੀ ਸਿੰਘ ਦੇ ਇਹ ਬੋਲ ਸੁਣਦਿਆਂ ਪੰਥ ਨੇ ਪੰਜ ਸਿੰਘਾਂ ਨੂੰ ਬੇਨਤੀ ਕੀਤੀ ਕਿ ਭਾਈ ਮਨੀ ਸਿੰਘ ਜੀ ਦੀ ਇਹ ਅਰਦਾਸ ਜ਼ਰੂਰ ਕੀਤੀ ਜਾਵੇ। ਹੇ ਨਿਮਾਣਿਆਂ ਦੇ ਮਾਣ ਨਿਰੰਕਾਰ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਚਰਨ ਕਮਲਾਂ ਪਾਸ ਖਾਲਸੇ ਦੀ ਅਰਦਾਸ ਹੈ ਜੀ। ਆਪ ਜੀ ਦੇ ਪਿਆਰੇ ਗੁਰਸਿੱਖ ਭਾਈ ਮਨੀ ਸਿੰਘ ਜੀ ਦੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭ ਜਾਵੇ। ਅੰਗ ਸੰਗ ਸਹਾਈ ਹੋਣਾ ਸਤਿਗੁਰੂ ਜੀਓ। ਪੰਥ ਦੇ ਬੋਲਾਂ ਨੂੰ ਪਾਲਦੇ ਹੋਏ ਬੰਦ-ਬੰਦ ਕਟਵਾਉਂਦਿਆਂ ਭਾਈ ਮਨੀ ਸਿੰਘ ਜੀ ਨੂੰ ਸਿਦਕ ਤੇ ਦ੍ਰਿੜਤਾ ਬਖਸ਼ਣੀ। ਅਰਦਾਸ ਦੇ ਇਹ ਬੋਲ ਸੁਣਦਿਆਂ ਭਾਈ ਮਨੀ ਸਿੰਘ ਦਾ ਚਿਹਰਾ ਸੂਰਜ ਵਾਂਗ ਦਗਣ ਲੱਗਾ ਤੇ ਮਨ ਵਿੱਚ ਸ਼ਹਾਦਤ ਦੇ ਚਾਉ ਦੀਆਂ ਛੱਲਾਂ ਉੱਠਣ ਲੱਗੀਆਂ।
ਤੇ ਅੱਜ ਆਪਾਂ ਅੱਠਵੇਂ ਭਾਗ ਦਾ ਪਹਿਲਾ ਹਿੱਸਾ ਪੜ੍ਹ ਲਿਆ ਹੈ। ਅਗਲੀ ਵਾਰ ਆਪਾਂ ਅੱਠਵਾਂ ਭਾਗ ਸਾਰਾ ਪੜ੍ਹ ਲਵਾਂਗੇ। ਤੇ ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜ਼ਰੂਰ ਜਾ ਕੇ ਬਾਕੀ ਭਾਗ ਵੀ ਸੁਣਨੇ ਤੇ ਸਾਡੀਆਂ ਆਡੀਓ ਬੁੱਕਸ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ। ਭੁੱਲ ਚੁੱਕ ਲਈ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।